ਤੁਸੀਂ ਉਧਰ ਬੈਠੋ।
ਕੋਈ ਗੱਲ ਨਹੀਂ। ਅੱਛਾ, ਇੱਕ ਗੱਲ ਅਸੀਂ ਜੋ ਹੁਣੇ ਹਾਇਰ ਅਥਾਰਟੀ ਨੇ ਕਿਹਾ ਸੀਗਾ ਕਿ ਪਰਚਾ ਵੀ ਦਰਜ ਹੋਊਗਾ, ਉਹ ਇਹਨਾਂ ਨੇ ਕਾਰਵਾਈ ਸ਼ੁਰੂ ਕਰ। ਅਗਲੀ ਸਾਰੀ ਗੱਲ ਐਸਐਚਓ ਸਾਹਿਬ ਆਪਦੇ ਮੁਖਾਰਬੰਦ ਚੋਂ ਤੁਹਾਨੂੰ ਦੱਸ ਦੇਣਗੇ। ਭਾਈ, ਕੀ ਹੋਇਆ ਡਿਟੇਲ ਚ ਮਾੜਾ ਜਿਹਾ ਦੱਸ ਦਿਓ ਜੇ ਸਾਨੂੰ ਕੁਝ ਹੋਣਾ ਕਹਿਣਾ ਪਵੇ।
ਜੋ ਦਰਖਾਸਤ ਇਹਨਾਂ ਵੱਲੋਂ ਆਈ ਹੈਗੀ ਹੈ ਜੀ, ਇਹਨਾਂ ਵੱਲੋਂ ਜੋ
ਖੁਸ਼ਿੰਦਰ
ਖੁਸ਼ਿੰਦਰ ਸਿੰਘ ਜੀ ਦੇ ਵੱਲੋਂ ਆਈ ਹੈਗੀ ਤੇ ਜੋ ਜਿਨ੍ਹਾਂ ਦੇ ਕਮਲਦੀਪ ਸੈਣੀ ਤੇ ਮਨੀਸ਼ ਦੇ ਖਿਲਾਫ ਦਿੱਤੀ ਹੈਗੀ ਹੈ, ਮਨੀਸ਼ ਗੌਤਮ ਦੇ ਖਿਲਾਫ ਦਿੱਤੀ ਹੈ, ਤੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਹੈਗੀ ਹੈ, ਜੋ ਉਹਨਾਂ ਨੇ ਰੈਸ਼ ਡਰਾਈਵ ਕੀਤਾ ਹੈ ਜਾਂ ਗਾਲੀ ਗਲੋਚ ਕੀਤਾ ਹੈ ਜੀ ਤੇ ਧਮਕੀਆਂ ਦਿੱਤੀਆਂ ਨੇ, ਉਹ ਤੋਂ ਇਲਾਵਾ ਹੋਰ ਉਹਦੇ ਪਰਚਾ ਦਰਜ ਕੀਤਾ ਜਾਊਗਾ।
ਮਨੀਸ਼ ਗੌਤਮ। ਧਮਕੀ
ਉਹ ਤੋਂ ਇਲਾਵਾ ਵੀ ਜੇ ਕੋਈ ਤੱਥ ਸਾਹਮਣੇ ਆਉਂਦੇ ਆ ਦੌਰਾਨ ਤਫਤੀਸ਼, ਤੇ ਉਹ ਤੋਂ ਵੀ ਉਹਨਾਂ ਦੇ ਖਿਲਾਫ ਜਿਹੜੀ ਹੈਗੀ
ਪਰਚਾ ਹੁਣੇ ਦਰਜ ਕਰ ਰਹੇ ਹੋ, ਇਹ ਦੱਸ ਦਿਓ ਜੀ ਮਾੜਾ ਜਿਹਾ।
ਤੇ ਜਿਹੜੀ ਪਰਚੇ ਦੀ ਕਾਰਵਾਈ ਹੁਣੇ ਆਪਣਾ ਦਰਜ ਕਰਨ ਲੱਗੇ ਆ ਤੇ ਦਰਜ ਕਰਨ ਤੋਂ ਬਾਅਦ ਵੀ ਤੁਹਾਨੂੰ ਦੱਸ ਦਾਂਗੇ ਜੀ।
ਐਸਐਚਓ ਸਾਹਿਬ, ਕੋਈ ਦੂਜੀ ਧਿਰ ਵੱਲੋਂ ਕੋਈ ਦਰਖਾਸਤ ਤਾਂ ਨਹੀਂ ਖੁਸ਼ਿੰਦਰ ਸਿੰਘ ਦੇ ਖਿਲਾਫ?
ਦੂਜੀ ਧਿਰ ਵੱਲੋਂ ਹਜੇ ਕੋਈ ਦਰਖਾਸਤ ਨਹੀਂ।
ਹਾਂ, ਕੋਈ ਦਰਖਾਸਤ
ਇਹ ਕੱਲ ਨੂੰ ਬੈਲੈਂਸ ਕਰਨ ਲਈ ਹੋਵੇ ਨਾ, ਕਿਉਂਕਿ ਇਹ ਨਹੀਂ ਤਾਂ ਬਹੁਤ ਅੱਛੀ ਗੱਲ ਹੈ ਤੁਹਾਡੀ ਬਾਈ ਜੀ, ਇਹ ਮੈਨੀਪੂਲੇਸ਼ਨਸ ਹੁੰਦੀਆਂ ਨੇ।
ਬਿਲਕੁਲ, ਠੀਕ ਹੈ ਜੀ।
ਹਨਾ ਜੀ, ਤੇ ਹੁਣ ਤੁਸੀਂ ਸਾਨੂੰ 1.5 ਘੰਟੇ ਬਾਅਦ ਸਾਡੇ ਬੰਦੇ ਲੈ ਕੇ ਹੀ ਜਾਣਗੇ, ਕਾਪੀ ਦੀ ਕਾਪੀ ਦੇ ਦਿਓਗੇ ਸਾਨੂੰ?
ਹਾਂਜੀ, ਦੇ ਦੇ ਦਾਂਗੇ।
1.5 ਘੰਟੇ ਬਾਅਦ। 1.5 ਘੰਟੇ ਬਾਅਦ ਦੇ ਦੇਣਗੇ। ਔਰ ਸਾਰੀਆਂ ਧਾਰਾਵਾਂ ਦਾ ਜ਼ਿਕਰ ਤਾਂ ਹੋ ਹੀ ਗਿਆ, ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਹੋ ਗਈਆਂ।
ਜੀ।
ਐਸਐਚਓ ਸਾਹਿਬ, ਅਸੀਂ ਇਹ ਕਿਉਂ ਲਾਇਆ ਹੈ? ਜੇ ਉਹ ਬੰਦਾ ਥਾਣੇ 'ਚ ਖੜ ਕੇ ਜਦੋਂ ਧਮਕੀ ਦੇ ਰਿਹਾ ਸੀ, ਇੱਥੇ ਸਾਡੇ ਸੱਜਣ ਖੜੇ ਨੇ, ਉਹਨਾਂ ਦਾ ਸਭ ਤੋਂ ਵੱਡਾ ਗਿਲਾ ਪਤਾ ਕੀ ਹੈ ਕਿ ਜੇ ਆਮ ਸ਼ਹਿਰੀ ਦਿੰਦਾ, ਉਹਦੇ ਮੂੰਹ ਤੇ ਚਾਰ ਵੱਜਣੇ ਸੀ ਥਪੇੜੇ ਤੇ ਉਹਨੂੰ ਅੰਦਰ ਸਿੱਟ ਲੈਣਾ ਸੀ। ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਨਹੀਂ, ਬਿਲਕੁਲ ਕਾਰਵਾਈ ਹੁੰਦੀ ਹੈ ਜੀ ਹਰੇਕ।
ਨਹੀਂ, ਪਰ ਜਾਣ ਕਿਉਂ ਦਿੱਤਾ ਉਹਨੂੰ? ਜਿਹੜਾ ਬੰਦਾ ਧਮਕੀ ਦੇ ਰਿਹਾ ਖੜ ਕੇ ਸ਼ਰੇਆਮ, ਉਹਨੂੰ ਫੜ ਕੇ ਉਦੋਂ ਹੀ ਸਿੱਟਣ ਲਈ। ਮੈਨੂੰ ਦੱਸੋ ਲਈ ਮੈਂ ਇੱਥੇ ਕਿਸੇ ਨੂੰ ਧਮਕੀ ਦੇਵਾਂ, ਮੈਂ ਤੈਨੂੰ ਮਾਰ ਦੂੰਗਾ ਵੀ, ਤੇ ਤੁਸੀਂ ਸਾਹਮਣੇ ਖੜੇ ਹੋਵੋ ਤੇ ਤੁਸੀਂ ਫੜੋਗੇ ਨਹੀਂ?
ਚਲੋ, ਜੋ ਵੀ ਹੁਣ ਜਿਹੜੇ ਮੁਲਾਜ਼ਮ ਵੱਲੋਂ ਹੋਈ ਹੈ, ਉਸ ਦੇ ਖਿਲਾਫ ਅਸੀਂ ਜਿਹੜੀ ਬਣਦੀ ਉਹ
ਵਿਭਾਗੀ ਕਾਰਵਾਈ।
ਐਸਐਚਓ ਸਾਹਿਬ, ਉਹਦਾ ਕਾਰਨ ਕੀ ਸੀ? ਤੁਸੀਂ ਫੋਨ ਕੀਤੇ, ਆਇਆ ਨਹੀਂ ਆ, ਕਿਉਂ ਨਹੀਂ ਆਇਆ? ਤੁਸੀਂ ਕਹਿੰਦੇ 10 ਮਿੰਟ ਚ ਆ ਰਿਹਾ, ਉਹਦਾ ਮਤਲਬ ਕਾਰਨ ਕੀ ਹੈ?
ਉਹ ਤੁਹਾਨੂੰ ਪ੍ਰਧਾਨ ਜੀ ਦੱਸ ਦੇਣਗੇ ਹੈਗੇ। ਹੁਣ ਜਿਹੜਾ ਹੈਗਾ ਉਹ ਜਿਹੜਾ
ਕੌਣ ਨਹੀਂ ਆਇਆ?
ਤੇ ਹੁਣ ਉਹ ਦਰਖਾਸਤ ਲੈ ਲਈ, ਹੁਣ ਕਾਰਵਾਈ ਸੀ।
ਵੈਸੇ ਕਹਿੰਦਾ ਜੀ ਮਤਲਬ ਚੋਰ ਆ ਤਾਂ ਹੀ ਨਹੀਂ ਆਇਆ, ਇਹਦਾ ਮਤਲਬ ਤੁਸੀਂ ਬੁਲਾਇਆ ਵੀ ਤਾਂ ਵੀ ਨਹੀਂ ਆਇਆ।
ਗਲਤ ਆ ਉਹ।
ਅਸੀਂ ਪਤਾ ਕਿਉਂ ਕਹਿ ਰਹੇ ਹਾਂ? ਅਸੀਂ ਕਿਉਂ ਕਹਿ ਰਹੇ ਹਾਂ? ਇਹ ਲੋਕ ਇਨਫਲੂਐਂਸ ਵਾਲੇ ਹੁੰਦੇ ਨੇ। ਸਾਡੀ ਇੱਕੋ ਬੇਨਤੀ ਹੈ ਆ ਸਾਰਿਆਂ ਦੇ ਸਾਹਮਣੇ ਮੈਂ ਕਹਿ ਰਿਹਾ ਹੱਥ ਜੋੜ ਕੇ, ਸਾਡੇ ਇਕੱਲੇ ਇਹਨਾਂ ਨਾਲ ਨਹੀਂ, ਜਿੰਨੇ ਸਾਡੇ ਟੀਮ ਵਾਲੇ ਬੰਦੇ ਨੇ, ਜਿਵੇਂ ਰੋਮਨ ਬਰਾੜ ਜੀਰੇ ਚ, ਉਹਨੂੰ ਵੀ ਧਮਕੀਆਂ ਆਈਆਂ, ਉਹਦੀ ਵੀ ਦਰਜ ਹੈ ਰਿਪੋਰਟ। ਜੇ ਅਸੀਂ ਤੁਹਾਨੂੰ ਧਮਕੀ ਨਹੀਂ ਦੇ ਰਹੇ, ਪਰ ਤੁਹਾਨੂੰ ਆਗਾਹ ਕਰ ਰਹੇ ਹਾਂ, ਜੇ ਕਾਰਵਾਈ ਨਾ ਹੋਈ ਅਸੀਂ ਇੱਥੇ ਹੀ ਪੰਜਾਬ ਨੂੰ ਸੱਦਾਂਗੇ ਸਾਰੇ। ਲੰਘ ਲੈਣ ਦਿਓ।
ਆ ਵੇਖੋ ਭਾਈ, ਅਸੀਂ ਆਪਦੇ ਵੱਲੋਂ ਤਿਆਰੀ ਰੱਖੀ ਕਿ ਐਂਬੂਲੈਂਸ ਹੈ ਤਾਂ ਜਾਵੇ। ਅਸੀਂ ਜੇ ਨਾ ਹੋਇਆ ਬਾਈ ਜੀ, I don't want that ਕਿ ਤੁਸੀਂ ਇਹੋ ਜਿਹਾ ਕੁਝ ਕਰੋ, ਪਰ ਜੇ ਹੋਇਆ ਕੁਝ ਗਲਤ ਹੋਇਆ, ਨਾ ਹੋਈ ਕਾਰਵਾਈ, ਅਸੀਂ ਆਹ ਸਾਰਾ ਬੰਦ ਕਰ ਦਿਆਂਗੇ।
ਜੀ। ਨਹੀਂ ਜੀ, ਕਰਾਂਗੇ ਜੀ ਕਾਰਵਾਈ।
ਕਾਪੀ ਲੈ ਕੇ ਜਾਣਾ ਜੀ,
ਨਹੀਂ, ਕਾਰਵਾਈ ਹੋਊਗੀ
ਨਹੀਂ, ਮੈਂ
ਇੱਥੇ ਹੀ ਬੈਠੇ ਸੀ।
ਤੁਸੀਂ ਬੈਠੇ ਨੇ।
ਜਾਣਾ ਹੀ ਉਹਦਾ ਮੈਂ
ਤੇ
ਨਹੀਂ, ਕਾਪੀ ਲੈ ਨਹੀਂ, ਨਹੀਂ, ਅਗਲੀ ਕਾਰਵਾਈ ਵੀ,
ਕਾਪੀ ਲੈ ਕੇ ਜਾਊਂਗਾ।
ਹਾਂਜੀ ਹਾਂਜੀ,
ਕਿਉਂਕਿ ਉਹ ਨਿਰਪੱਖਤਾ ਨਾਲ ਹੋਵੇ ਨਾ, ਉਹਨਾਂ ਨੂੰ ਫੜਿਆ ਵੀ ਜਾਵੇ, ਅਰੈਸਟ ਕੀਤਾ ਜਾਵੇ।
ਜਿਹੜਾ ਤੁਸੀਂ ਕਿਹਾ ਨਾ ਵੀ ਉਹ ਆਏ ਨਹੀਂ ਹੈਗੇ, ਕਿਉਂ ਨਹੀਂ ਆਏ ਹੈਗੇ, ਜਿਨ੍ਹਾਂ ਨਾਲ ਸਿਕਿਉਰਿਟੀ ਗਾਰਡ ਮਿਲੇ ਵੇ ਨਾ, ਕਿਸੇ ਨੂੰ ਮਿਲੇ ਵੇ ਆ ਨਾ, ਤਾਂ ਅੱਧੇ ਬੰਦੇ ਦਾ ਸਮਾਜ ਦੇ ਵਿੱਚ ਉਹ ਜ਼ਿਆਦਾ ਗੁੰਡੇ ਆ।
ਕੋਈ ਗੱਲ
ਜਿਨ੍ਹਾਂ ਨਾਲ ਮਿਲੇ ਵੇ ਆ ਨਾ, ਉਹ ਕਹਿੰਦੇ ਸ਼ਾਇਦ ਅਸੀਂ ਆਮ ਲੋਕਾਂ ਨਾਲੋਂ ਕੁਝ ਜ਼ਿਆਦਾ ਹੀ ਉੱਤੇ ਆ।
ਆਹੀ ਸਮਝ ਹੁੰਦੀ
ਇਹ
ਹੁਣ ਧਾਰਾਵਾਂ ਇਹੀ
ਹੈ, ਆਹੀ ਸਮਝ।
ਪ੍ਰੋਬਲਮ ਤੁਹਾਡੀ ਹੈ।
ਹੈ ਜੀ, ਇੱਕ ਤਾਂ
ਕੋਣੀ ਕੋਣੀ ਕਰ ਦੇਣੇ, ਕਰ ਦੇਣੇ,
ਚਲੋ
ਰਸਤਾ ਘੇਰਨ ਦੀ ਹੈ ਜੀ।
ਕਰ ਦੇਣੇ, ਖੜ ਦੋ, ਖੜ ਦੋ,
ਫਿਰ ਮੈਂ ਰਿਕੁਐਸਟ ਹੁਣ
ਐਸਐਚਓ ਸਾਹਿਬ, ਐਸਐਚਓ
ਖੜ ਦੋ, ਕਰ ਦੇਣੇ, ਕਰ ਦੇਣੇ।
ਧਾਰਾ ਦੱਸਿਓ ਜੀ।
ਸਾਹਿਬ, ਇੱਕ ਤਾਂ ਰਸਤਾ ਘੇਰਨ ਦੀ, ਉਹ ਤੇ ਬਾਅਦ ਡੇਂਜਰਸ ਡਰਾਈਵਿੰਗ ਦੀ ਆ ਗਈ, ਫੇਰ ਧਮਕੀਆਂ ਦੀ ਆ ਗਈ, ਉਹ ਤੇ ਬਾਅਦ ਗਾਲੀ ਗਲੋਚ ਤੇ ਗੰਦੇ ਮੰਦੇ ਸ਼ਬਦ ਬੋਲੇ।
ਜੀ। ਹਾਂਜੀ,
ਹਥਿਆਰ ਦਿਖਾਇਆ ਜਿਹੜਾ
ਬੱਚਾ ਨਾਲ ਸੀ,
ਹੋ ਗਈ ਜੀ ਗੱਲ।
ਹਥਿਆਰ,
ਠੀਕ ਹੈ, ਇੱਕ ਹਥਿਆਰ ਦਿਖਾਇਆ ਉਹਨਾਂ ਨੇ,
ਸਾਰੀਆਂ ਹੋ ਜਾਣਗੀਆਂ।
ਜਿਹੜਾ ਅਸਲਾ ਦਿਖਾਇਆ ਜੀ,
ਅਸਲਾ ਦਿਖਾਇਆ ਉਹ
ਉਹ ਜਿਹੜਾ ਉਹਦੇ ਨਾਲ ਗਨਮੈਨ ਕੋਲੇ ਸੀ,
ਉਹ ਤਾਰਾ
ਨਾ ਜੀ ਨਾ, ਉਹਨੇ ਵੀ ਹੱਥ ਪਰ ਰੱਖਿਆ ਉਹਦਾ।
ਇਹਦੇ ਕੋਲ ਵੀ ਸੀਗਾ ਪਿਸਟਲ ਪੱਟ ਤੇ।
ਇਹਦੇ ਕੋਲੇ ਵੀ ਸੀ।
ਪੱਟ ਤੇ ਰੱਖਿਆ।
ਆਹ ਮਾੜਾ ਜਿਹਾ ਨੋਟ ਕਰ ਲਿਓ, ਠੀਕ ਹੈ?
ਇਹ ਸਾਰੀ ਕਾਰਵਾਈ ਹੋਊਗੀ ਜੀ।
ਮੈਂ ਦੱਸਤਾ ਜੀ, ਹੁਣ ਦੱਸਤਾ ਵੀ ਜਿਹੜੀ ਰੈਸ਼ ਡਰਾਈਵਿੰਗ ਦੀ
ਠੀਕ ਹੈ ਜੀ।
ਹਾਂਜੀ,
ਹੈ, ਗਾਲੀ ਗਲੋਚ ਦੀ ਹੈਗੀ ਹੈ,
ਜਿਹੜਾ ਹਥਿਆਰ
ਰਸਤਾ ਘੇਰਨ ਦਾ
ਬੋਲੋ ਬੋਲ ਬੋਲ।
ਦਿਖਾਇਆ ਜੀ, ਜਿਹੜਾ ਹਥਿਆਰ ਦਿਖਾਇਆ, ਨਹੀਂ, ਜਿਹੜਾ ਹਥਿਆਰ ਦਿਖਾ
ਠੀਕ ਹੈ ਜੀ, ਉਹ ਤੋਂ ਇਲਾਵਾ ਜਿਹੜੀ ਬਣਦੀ ਆਪਾਂ ਤਫਤੀਸ਼ ਦੇ ਵਿੱਚ ਆਊਗੀ ਜੀ।
ਨਹੀਂ, ਧਮਕੀਆਂ ਦਿੱਤੀਆਂ ਜਿਹੜੀਆਂ ਜੀ।
ਜਨਾਬ, ਉਹ ਤਫਤੀਸ਼ ਚ ਕਿੱਥੋਂ ਆਊਗਾ?
ਧਮਕੀ ਬੋਲਤਾ ਇਹਨਾਂ ਨੇ।
ਦੇਖੋ ਜੀ, ਬੋਲਤਾ ਹੁਣ।
ਇੱਕ ਮਿੰਟ ਜੀ, ਤਫਤੀਸ਼ ਚ ਕਿੱਦਾਂ ਆਊਗਾ ਜੀ? ਹਥਿਆਰ ਇਹਨਾਂ ਨੂੰ ਦਿਖਾਇਆ ਹੈ, ਉਹਦੀ ਤਫਤੀਸ਼ ਆਪਾਂ ਕੀ ਕਰੋਗੇ ਜੀ?
ਇੱਕ ਧਮਕੀ, ਇੱਕ ਹੋ ਗਿਆ ਧਮਕੀਆਂ ਦਾ ਜੀ, ਇੱਕ ਗਾਲੀ ਗਲੋਚ ਦਾ ਗਿਆ।
ਦੇਖੋ,
ਜੋ ਜੋ ਦਰਖਾਸਤ ਲਿਖ ਕੇ ਦਿੱਤੀ ਗਈ ਹੈ,
ਮੈਂ ਹੁਣ ਤੁਹਾਨੂੰ ਕਹਿ ਤਾਂ ਸੀਗਾ ਜੀ, ਹੁਣ ਬਾਰ-ਬਾਰ ਆਪਾਂ
ਹਾਂਜੀ, ਠੀਕ ਹੈ, ਕੱਟੋ
ਜੋ ਦਰਖਾਸਤ।
ਹੁਣ ਕੀ
ਆਪਾਂ ਦਰਖਾਸਤ
ਕਰ ਦਿਓ।
ਹੁਣ ਆਪਾਂ ਪਰਚਾ
ਲੈ
ਠੀਕ ਹੈ,
ਕੱਟ,
ਕੇ ਦੇ ਦਿੱਤੀ, ਠੀਕ ਹੈ।
ਠੀਕ ਹੈ ਜੀ।
ਤੁਸੀਂ
ਠੀਕ ਹੈ ਨਾ ਜੀ?
ਨਾ ਆਪਾਂ ਲੈ ਕੇ ਜਾਣਾ
ਕਾਪੀ ਦੇ ਦਿਓ ਜੀ, ਅਸੀਂ ਬੈਠੇ ਹਾਂ।
ਹੁਣੇ ਲੈ ਲੈਣੇ, 1.5 ਘੰਟੇ ਲੈ ਕੇ ਹੀ ਜਾਣਾ।
ਨਹੀਂ, ਆਪਾਂ ਖੋਲ ਕੇ ਲੈ ਕੇ ਜਾਣਾ।
Thank you very much. ਅਸੀਂ ਖੁਦ ਖਿਲਾਉਣੇ, don't worry, don't worry, ਅਸੀਂ ਖੁਦ ਖਿਲਾਉਣੇ ਆ। ਠੀਕ ਆ ਸੰਗਤੋ, ਆਪਾਂ ਹੁਣ ਇੱਥੋਂ ਤੱਕ ਗੱਲ ਲੈ ਲਈ, ਬੇਫਿਕਰ ਰਹੋ, ਆਪਾਂ ਚੱਲੇ ਨਹੀਂ ਕਿਤੇ, ਕਾਰਵਾਈ ਐਂਡ ਤੱਕ ਕਰਾ ਕੇ ਜਾਵਾਂਗੇ, ਹੁਣ ਵੀ ਤੇ ਬਾਅਦ ਚ ਵੀ, ਬਾਅਦ ਚ ਵੀ। ਬਾਈ ਜੀ, ਉਹ ਲੈ ਕੇ ਹੀ ਜਾਣਾ, ਲੈ ਕੇ ਹੀ ਜਾਣਾ, ਲੈ ਕੇ ਹੀ ਜਾਣਾ। ਚਲੋ ਆਪਾਂ ਓਨਾ ਚਿਰ ਖੋਲ ਦਈਏ ਜੀ, ਆਪਾਂ ਹੁਣ ਲੋਕਾਂ ਨੂੰ ਤੰਗ ਨਾ ਕਰੀਏ।
ਜੇ ਆਪਾਂ ਨੂੰ ਕਮੀ ਪੇਸ਼ੀ ਹੋਊਗੀ, ਆਪਾਂ ਫਿਰ ਵੀ ਉਰੀ ਆ,
ਉਹ ਨਾ ਚੱਲੇ ਥੋੜੀਆਂ, ਇੱਥੇ ਫਿਰ ਬੰਦ ਕਰਾਂਗੇ।
ਫੇਰ ਬੰਦ।